ਸ਼ਮੂਲੀਅਤਾਂ ਵੱਲੋਂ ਹਾਲਾਤ ਅਹ, ਅੱਗੇ ਨੂੰ ਦਿਨੋਂ ਦਿਨ ਬੈਟਰ ਹੋ ਰਹੇ ਨੇ। ਮੈਂ ਤੇ ਆ ਫਾਟਕ ਤੇ ਖੜਾ ਸੀ, ਤੁਹਾਡੇ ਇੱਕ ਪਾਸੇ ਕੇਜਰੀਵਾਲ ਤੇ ਭਗਵੰਤ ਆ ਰਿਹਾ ਸੀ। ਤੁਸੀਂ ਹੈਰਾਨ ਹੋਵੋਗੇ, ਸਾਰੇ ਹੀ ਪੁਲਿਸ ਦੇ ਮੁਲਾਜ਼ਮ ਔਨ ਡਿਊਟੀ, ਸਾਰਿਆਂ ਨੇ ਸਤਿ ਸ਼੍ਰੀ ਅਕਾਲ ਵੀ ਬੁਲਾਈ, ਸਲੂਟ ਵੀ ਮਾਰਿਆ। ਦੁਕਾਨਦਾਰਾਂ ਨੇ ਉੱਠ ਉੱਠ ਦੁਕਾਨਾਂ ਤੋਂ ਸਤਿ ਸ਼੍ਰੀ ਅਕਾਲ ਬੁਲਾਈ ਹੈ। ਲੋਕਾਂ ਨੇ ਸ਼ੀਸ਼ੇ ਖੁਲ੍ਹਾ ਕੇ ਇਹ ਗੱਲ ਕਹੀ ਕਿ ਇਹਨਾਂ ਨੂੰ ਗਲੋਂ ਲਾਹੋ। ਮੈਂ ਕਿਹਾ ਗਲੋਂ ਲਾਹੁਣ ਦਾ ਟਾਈਮ ਤੇ ਤੁਹਾਡੇ ਕੋਲ ਹੈ, ਤਰਨ ਤਾਰਨ ਵਾਲਿਆਂ ਕੋਲ ਬਟਨ ਨੱਪੋ, ਆਪੇ ਲਹਿ ਜਾਣਗੇ, ਤੁਸੀਂ ਬਟਨ ਹੀ ਨੱਪਣਾ। ਉਹ ਕਹਿੰਦੇ ਜੀ ਫਾਹੇ ਆਏ ਆ ਇਹਨਾਂ ਤੋਂ। ਤੁਸੀਂ ਅੱਜ ਤਕਰੀਬਨ ਮੇਰੇ ਖਿਆਲ ਦੋ ਹਜ਼ਾਰ ਪੁਲਿਸ ਦਾ ਮੁਲਾਜ਼ਮ ਜਿਹੜਾ ਲੋਕਾਂ ਨੂੰ ਜਦੋਂ ਲੋੜ ਪੈਂਦੀ, ਰੋਜ਼ ਫਿਰੌਤੀ ਦਾ ਫੋਨ ਆਉਂਦਾ ਤੇ ਚੌਵੀ ਚੌਵੀ ਘੰਟੇ ਕੋਈ ਦਰਖਾਸਤ ਵੀ ਉਹਨਾਂ ਦੀ ਥਾਣਿਆਂ 'ਚ ਨਹੀਂ ਲਈ ਜਾਂਦੀ। ਅੱਜ ਕੇਜਰੀਵਾਲ ਵਾਸਤੇ ਤੇ ਭਗਵੰਤ ਵਾਸਤੇ ਦੋ ਹਜ਼ਾਰ ਪੁਲਿਸ ਮੁਲਾਜ਼ਮ, ਇਹ ਸਾਰੇ ਜ਼ਿਲ੍ਹੇ ਦੀ ਜਿੰਨੀ ਪੁਲਿਸ ਹੈ, ਤਰਨਤਾਰਨ 'ਚ ਬਾਰਾਂ ਤੇਰਾਂ ਸੌ ਬੰਦਾ ਪੁਲਿਸ ਤੇ ਨਾਲ ਦੇ ਜ਼ਿਲ੍ਹਿਆਂ ਤੋਂ ਪੁਲਿਸ ਬੁਲਾ ਕੇ ਇਹਨਾਂ ਦੇ ਫੰਕਸ਼ਨ ਕਰਾਉਂਦੇ ਫਿਰਦੇ। ਉਹਦਾ ਮਤਲਬ ਆਪ ਹੀ ਤੁਸੀਂ ਇਹ ਤੋਂ ਅਸੈਸ ਕਰ ਸਕਦੇ ਹੋ ਕਿੰਨੇ ਅਨਪਪੂਲਰ। ਜਦੋਂ ਸਾਰਿਆਂ ਨਾਲੋਂ ਵੱਧ ਪੁਲਿਸ ਪਹਿਰਾ ਦਿੰਦੀ ਹੋਵੇ ਤੇ ਸਮਝ ਲਓ ਕਿ ਲੀਡਰ ਜਿਹੜਾ ਅਨਪਪੂਲਰ। ਜਦੋਂ ਲੀਡਰ ਪਪੂਲਰ ਹੁੰਦਾ ਤੇ ਉਦੋਂ ਪੁਲਿਸ ਘੱਟ ਹੁੰਦੀ। ਤੋ ਇਸ ਗੱਲ ਕਾਰਨ ਮੇਰੀ ਤੇ ਅਸੈਸਮੈਂਟ ਹੈ ਕਿ ਸਾਇਲੈਂਟ ਵੋਟਰ ਸਪੈਸ਼ਲੀ ਤਰਨਤਾਰਨ ਦੇ ਵਿੱਚ, ਝਬਾਲ ਦੇ ਵਿੱਚ, ਜਿਹੜੇ ਰੋਜ਼ ਹਾਲਾਤ ਵੇਖ ਰਹੇ ਨੇ, ਕਾਰੋਬਾਰ ਡਾਊਨ ਜਾ ਰਹੇ ਨੇ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਾਰੋਬਾਰ ਮਹਿਫੂਜ਼ ਨਹੀਂ, ਵੱਡੇ ਪੈਮਾਨੇ ਤੇ ਗਲਤਫਹਿਮੀ ਦੇ ਸ਼ਿਕਾਰ ਹੈ। ਸਾਰਾ ਸ਼ਹਿਰ ਪੀਲੇ ਝੰਡਿਆਂ ਨਾਲ ਤੇ ਬੈਨਰਾਂ ਨਾਲ ਕੇਜਰੀਵਾਲ ਦੇ ਭਰ ਦਿੱਤਾ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਨੂੰ, ਕੇਜਰੀਵਾਲ ਸਾਹਿਬ, ਤੁਸੀਂ ਇੱਕ ਵਾਅਦਾ ਕੀਤਾ ਨਸ਼ਾ ਮੁਕਤ ਕਰਨ ਦਾ, ਅਜੇ ਤੱਕ ਤੇ ਭਗਵੰਤ ਨਸ਼ਾ ਮੁਕਤ ਨਹੀਂ ਹੋਇਆ, ਤਾਂ ਤੁਸੀਂ ਇੱਥੇ ਲੈਣ ਕੀ ਆਏ ਹੋ? ਇਹ ਮੈਨੂੰ ਦੱਸੋ, ਦੇਣ ਕੀ ਆਏ ਹੋ? ਸਾਢੇ ਤਿੰਨ ਸਾਲ ਤੁਹਾਡੇ ਪਾਰਟੀ ਦੇ ਐਮਐਲਏ ਰਹੇ ਨੇ, ਕਿਸੇ ਇੱਕ ਗਲੀ ਵਿੱਚ ਇੱਟ ਨਹੀਂ ਲੱਗੀ। ਹੁਣ ਤੁਸੀਂ ਸੜਕਾਂ ਤੇ ਜਾ ਕੇ ਲੁੱਕ ਪਵਾਉਂਦੇ ਫਿਰਦੇ ਹੋ। ਜੇ ਬਾਈ ਇਲੈਕਸ਼ਨ ਨਾ ਆਉਂਦੀ ਤਾਂ ਲੁੱਕ ਪੈਣੀ ਸੀ ਕਿਤੇ।
ਬਾਜਵਾ ਸਾਹਿਬ, ਜਿਹੜੇ ਪੁਲ ਤੇ ਤੁਸੀਂ ਵੀ ਖੜੇ ਸੀ ਜੀ, ਫਾਟਕ ਤੇ, ਉਹ ਫਾਟਕ ਵੀ ਬਣਾਉਣ ਨੂੰ ਕਹਿ ਰਹੇ ਸੀ, ਬੜੇ ਸਾਲਾਂ ਤੋਂ ਮੰਗ ਸੀ, ਪਾਸ ਕਰਾ ਤੋਂ ਵੀ ਬਣਿਆ ਸੀ।
ਪਹਿਲੇ ਇਹਨਾਂ ਗੱਲ ਇਸ ਤਰ੍ਹਾਂ ਹੈ, ਥੋੜਾ ਚਿਰ ਇੰਤਜ਼ਾਰ ਕਰਨੀ ਪਏਗੀ। ਇਹਨਾਂ ਕੋਲ ਫਾਟਕ ਕੀ ਬਣਨਾ? ਇਹਨਾਂ ਬਣਾਇਆ ਤੇ ਕੁਝ ਨਹੀਂ। ਜਿਹੜੇ ਚੱਲਦੇ ਫਾਟਕ ਨੇ ਪੰਜਾਬ ਦੇ, ਉਹ ਵੀ ਰੋਕ ਲਏ। ਤੁਹਾਨੂੰ ਪਤਾ ਹੀ ਹਰ ਸੜਕ ਤੇ ਧਰਨਾ ਅੱਜ ਲੱਗਿਆ, ਹਰ ਸੜਕ ਤੇ ਧਰਨਾ, ਚੱਲਦੇ ਫਾਟਕਾਂ 'ਚ ਵੀ ਧਰਨੇ ਲੱਗੇ। ਇਹ ਤੇ ਤੁਹਾਨੂੰ ਯਾਦ ਹੈ, ਕਹਿੰਦੇ ਸੀ ਕਿ ਸਾਡੀ ਸਰਕਾਰ ਆਏਗੀ, ਧਰਨਾ ਮੁਕਤ ਸਰਕਾਰ ਹੋਏਗੀ। ਮੈਂ ਕਹਿੰਦਾ ਕੋਈ ਧਰਨਾ ਮੁਕਤ ਹੈ? ਸਾਰਾ ਪੰਜਾਬ ਇਸ ਟਾਈਮ ਹਰ ਜ਼ਿਲ੍ਹੇ 'ਚ ਤੁਸੀਂ ਵੇਖੋ, ਮੇਨ ਸਾਰੀਆਂ ਸੜਕਾਂ ਰੋਕੀਆਂ ਨੇ। ਕੋਈ ਕਿਸਾਨਾਂ ਨੇ ਰੋਕੀ, ਕੋਈ ਖੇਤ ਮਜ਼ਦੂਰਾਂ ਨੇ ਰੋਕੀ, ਕੋਈ ਸਰਕਾਰੀ ਮੁਲਾਜ਼ਮਾਂ ਨੇ ਰੋਕੀ, ਕੋਈ ਟੀਚਰਾਂ ਨੇ ਰੋਕੀ। ਮੈਂ ਅੱਜ ਕੇਜਰੀਵਾਲ ਨੂੰ ਇੱਕੋ ਸਵਾਲ ਕਰਨਾ, ਤੁਸੀਂ ਇੱਕ ਭੈਣ ਬਣਾਈ ਸੀ ਟੀਚਰ ਆਪਣੀ ਲੜਕੀ, ਉਹ ਸ਼ਰਮਾ ਸੀ ਮੈਨੂੰ ਨਾ ਹੈ, ਸਿੱਪੀ ਸ਼ਰਮਾ, ਉਹ ਵਿਚਾਰੀ ਦਾ ਅੱਜ ਹਾਲ ਹੀ ਪੁੱਛ ਲਓ। ਕੱਲ੍ਹ ਨੂੰ ਸਿੱਪੀ ਨੂੰ ਵੀ ਪੁੱਛ ਲਓ ਕਿ ਦੱਸੋ ਵੋਟ ਆਪਣੇ ਭਰਾ ਨੂੰ ਪਵਾਉਣੀ ਕਿ ਕਿਹਨੂੰ ਪਵਾਉਣੀ ਆ। ਵੇਖੋ ਸਹੀ ਹਾਲਾਤ ਕੀ ਬਣੇ ਨੇ।
ਬਾਜਵਾ ਸਾਹਿਬ ਇਹ ਕਹਿੰਦੇ ਸੀ ਪਝੱਤਰ ਸਾਲ ਗਲੀਆਂ ਨਾਲੀਆਂ ਦਾ ਵਿਕਾਸ ਛੱਡ ਕੇ ਵੱਖਰਾ ਬਦਲਾਅ ਕਰਨਾ।
ਆਹ ਵੱਖਰਾ ਤੇ ਇਹਨਾਂ ਕਰ ਹੀ ਦਿੱਤਾ ਜੀ।
ਬਾਜਵਾ ਸਾਹਿਬ ਅ,
ਵੱਖਰਿਆਂ ਨੇ ਕਰ ਦਿੱਤਾ। ਜਿਨ੍ਹਾਂ ਕੋ ਕਿਰਾਏ ਦਾ ਮਕਾਨ ਹੈ ਨਹੀਂ ਸੀ, ਉਹਨਾਂ ਨੇ ਫਾਰਮ ਹਾਊਸ ਇਹਨਾਂ ਦੇ ਐਮਐਲਏ ਸ਼ੁਰੂ ਕਰ ਲਏ, ਵੱਖਰਾ ਤੇ ਹੋ ਹੀ ਗਿਆ।
ਬਾਜਵਾ ਸਾਹਿਬ, ਜਿਹੜੇ ਕਾਂਗਰਸੀਆਂ ਨੇ ਹੁਣ ਬੂਥ ਲਾਉਣੇ ਨੇ ਪਿੰਡਾਂ ਦੇ ਵਿੱਚ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਹੈ ਕਿ ਗ੍ਰਿਫਤਾਰ ਵੀ ਕਰ ਸਕਦੇ ਨੇ, ਕੋਈ ਧੱਕੇਸ਼ਾਹੀ ਹੋ ਸਕਦੀ। ਤੁਸੀਂ ਪਾਰਟੀ ਵੱਲੋਂ ਬੋਲਦੇ ਹੋਏ ਕੀ ਉਹਨਾਂ ਨੂੰ
ਇੱਕ ਹੀ ਹੋਈ ਲਈ।
ਦੇਖੋ, ਮੈਂ ਸਾਰੇ ਕਾਂਗਰਸ ਦੇ ਸਾਥੀਆਂ ਤੇ ਵਰਕਰਾਂ ਨੂੰ ਇਹ ਗੱਲ ਕਹਾਂਗਾ, ਕਿਸੇ ਦੀ ਕੋਈ ਤਾਕਤ ਨਹੀਂ, ਬਿਲਕੁਲ ਬੇਪਰਵਾਹ ਹੋ ਜਾਓ।
ਹੌਸਲਾ ਦੇਣਾ ਚਾਹੁੰਦੇ?
ਗੁਰੂ ਮਹਾਰਾਜ ਸਾਹਿਬ ਦੀ ਮਿਹਰ ਰਹਿੰਦੀ ਹੈ, ਕਿਸੇ ਦੀ ਤਾਕਤ ਨਹੀਂ ਤੇ ਨਾ ਇਹਨਾਂ ਦੀ ਕਿਸੇ ਨੇ ਹੁਣ ਸੁਣਨੀ। ਕੋਈ ਸਾਰੇ ਜਿੰਨੀ ਐਡਮਿਨਿਸਟ੍ਰੇਸ਼ਨ ਹੈ ਪੰਜਾਬ ਦੀ, ਉਹ ਵਿੱਚੋਂ ਵਿੱਚ ਇਹਨਾਂ ਦੇ ਖਿਲਾਫ ਹੈ ਤੇ ਸਾਡੇ ਨਾਲ ਹੈ। ਤਗੜੇ ਹੋ ਕੇ ਤੁਸੀਂ ਆਪਣਾ ਕੰਮ ਕਰੋ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ, ਵੱਡੇ ਪੈਮਾਨੇ ਤੇ ਕਾਂਗਰਸ ਦੀ ਜਿੱਤ ਹੋਣੀ ਹੈ ਤੇ ਫਿਰ ਇਹਨਾਂ ਨੇ ਜਿਹੜੀਆਂ ਕੀਤੀਆਂ ਜ਼ਿਆਦਤੀਆਂ ਨੇ, ਉਹਨਾਂ ਸਾਰਿਆਂ ਦੀ ਇਹਨਾਂ ਨੂੰ ਕੀਮਤ ਅਦਾ ਕਰਨੀ ਪੈਣੀ। ਬਿਲਕੁਲ ਬੇਪਰਵਾਹ ਹੋ ਜਾਓ, ਲੋਕ ਤੁਹਾਡੇ ਨਾਲ, ਵੋਟ ਪਿੰਡਾਂ ਚੋਂ ਤੇ ਸ਼ਹਿਰਾਂ ਚੋਂ ਬਾਹਰ ਕੱਢ ਕੇ ਲੈ ਗਏ। ਸਾਰਿਆਂ ਵੱਡੀ ਗੱਲ ਹੈ, ਮੈਕਸਿਮਮ ਪੋਲਿੰਗ ਹੋਏਗੀ ਤੇ ਮੈਕਸਿਮਮ ਵੋਟ ਤੇ ਸੀ।
ਬਾਜਵਾ ਸਾਹਿਬ, ਤਰਨਤਾਰਨ ਹਲਕੇ ਦੀ ਜਿਮਨੀ ਚੋਣ ਹੋ ਰਹੀ ਹੈ ਤੇ ਰੋਡ ਸ਼ੋਅ ਦੇ ਵਿੱਚ ਪੰਜਾਬ ਦੇ ਵਿੱਚੋਂ ਲੋਕ ਲੈ ਰਹੇ।
ਉਹ ਤਾਂ ਤੁਹਾਨੂੰ ਪਹਿਲਾਂ ਹੀ ਪਤਾ, ਇੱਥੇ ਤੇ ਹੈ ਕੋਈ ਨਹੀਂ ਇਹਨਾਂ ਨਾਲ। ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ ਇਹਨਾਂ ਕੋਲ ਕੋਈ ਆਪਣਾ? ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਮ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ ਵੋਲੰਟੀਅਰ, ਉਹ ਕਾਕਾ ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ ਕਾਂਗਰਸ ਨੂੰ ਵੋਟਾਂ ਪਾਓ, ਮਾਂਜਾ ਲਾਓ ਇਹਦਾ ਹਰਮੀਤ ਸਿੰਘ ਸੰਧੂ ਦਾ, ਜਿਹੜਾ ਆਪੇ ਕਹਿੰਦਾ ਸੀ ਕੇਜਰੀਵਾਲ ਤੇ ਆ ਭਗਵੰਤ ਕਿ ਜੇ ਇਸ ਏਰੀਆ ਨੂੰ ਨਸ਼ਾ ਮੁਕਤ ਕਰਨਾ ਹੈ, ਪਹਿਲੇ ਤਰਨਤਾਰਨ ਨੂੰ ਹਰਮੀਤ ਸਿੰਘ ਸੰਧੂ ਮੁਕਤ ਕਰਨਾ ਪੈਣਾ। ਹੁਣ ਉਸੇ ਨੂੰ ਕੈਂਡੀਡੇਟ ਲੈ ਕੇ ਆ ਗਏ। ਤੇ ਮੇਰੀ ਅਪੀਲ ਹੈ ਸਾਰੇ ਤਰਨਤਾਰਨ ਵਾਸੀਆਂ ਨੂੰ, ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ, ਵੱਡੇ ਪੈਮਾਨੇ ਤੇ ਬਾਹਰ ਨਿਕਲੋ। ਤੁਸੀਂ ਬੈਨਰ ਲਾਣਾ ਲਾਓ, ਨਹੀਂ ਲਾਣਾ ਨਾ ਲਾਓ, ਨਾਰਾ ਮਾਰਨਾ ਮਾਰੋ, ਨਹੀਂ ਮਾਰਨਾ ਨਾ ਮਾਰੋ, ਪਰ ਕਿਰਪਾ ਕਰਕੇ ਜੇ ਤੁਸੀਂ ਚਾਹੁੰਦੇ ਹੋ ਇਹ ਗੁੰਡਾ ਅਨਸਰ ਨੂੰ, ਇਹ ਗੈਂਗਸਟਰਸ ਦੀਆਂ ਫਿਰੌਤੀਆਂ ਹਟਣ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਜਮਾਤ ਨਹੀਂ।
ਪ੍ਰਧਾਨ ਜੀ ਦੇ ਬਿਆਨ ਤੋਂ ਬਾਅਦ ਹੁਣ ਪ੍ਰਚਾਰ ਕਾਂਗਰਸ ਦੇ ਖਿਲਾਫ ਇਹ ਕੀਤਾ ਜਾ ਰਿਹਾ ਕਿ ਇਹ ਅਹ, ਦਲਿਤ ਵਿਰੋਧੀ ਹੈ ਤੇ ਗਰੀਬਾਂ ਦੀ ਸਕੀ ਨਹੀਂ ਹੋ ਸਕਦੀ।
ਦੇਖੋ, ਇੱਕ ਮੈਂ ਤੁਹਾਨੂੰ ਬਿਲਕੁਲ ਚੰਗੀ ਤਰ੍ਹਾਂ ਕਲੈਰੀਫਾਈ ਕਰਦਾ, ਕਾਂਗਰਸ ਜਮਾਤ ਘੱਟ ਗਿਣਤੀਆਂ ਦੀ, ਦਲਿਤ ਭਾਈਚਾਰੇ ਦੀ, ਪਛੜੀ ਸ਼੍ਰੇਣੀਆਂ ਦੀ ਤੇ ਨੈਸ਼ਨਲਿਸਟ ਤੇ ਸੈਕੂਲਰ ਲੋਕਾਂ ਦੀ ਜਮਾਤ।
ਜੀ।
ਜੇ ਪ੍ਰਧਾਨ ਜੀ ਕੋਲੋਂ ਬਾਈ ਚਾਂਸ ਕੋਈ ਗੱਲ ਨਿਕਲੀ ਹੈ ਤੇ ਉਹਨਾਂ ਨੇ ਮਾਫੀ ਮੰਗ ਲਈ, ਸਾਨੂੰ ਸਾਰਿਆਂ ਨੂੰ ਮਾਫ ਕਰਨਾ ਚਾਹੀਦਾ।
ਜੀ।
ਪੰਜਾਬੀ ਤੇ ਇਹੋ ਜਿਹੇ ਨੇ ਕਿ ਜਦੋਂ ਵੀ ਕੋਈ ਮਾਫੀ ਮੰਗਦਾ, ਕੋਈ ਗੱਲ ਆਪਣੀ ਗਲਤੀ ਕਬੂਲਦਾ, ਤੇ ਉਸ ਗਲਤੀ ਨੂੰ ਸਾਨੂੰ ਮੰਨ ਲੈਣਾ ਚਾਹੀਦਾ ਤੇ ਸਾਨੂੰ ਕਬੂਲ ਲੈਣਾ ਚਾਹੀਦਾ ਤੇ ਉਸ ਗੱਲ ਨੂੰ ਛੱਡ ਦੇਣਾ ਚਾਹੀਦਾ। ਮੈਂ ਇਹ ਬੇਨਤੀ ਕਰੂੰਗਾ ਉਹਨਾਂ ਨੇ ਜੇ ਉਹਨਾਂ ਕੋਈ ਸ਼ਬਦਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੋਈ ਹੈ ਤੇ ਉਹਨਾਂ ਨੇ ਖੁਦ ਇਸ ਗੱਲ ਨੂੰ ਮੰਨਿਆ ਕਿ ਮੈਨੂੰ ਇਸ ਗੱਲ ਦੀ ਮਾਫੀ ਦਿੱਤੀ ਜਾਏ ਤੇ ਸਾਨੂੰ ਬਹੁਤਾ ਲੰਬਾ ਨਹੀਂ।
ਜੀ। ਧੰਨਵਾਦ, thank you sir, thank you sir.
Thank you, thank you Bajwa.